ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਹੁਣ ਫੈਮਿਲੀ ਸਾਰੇ ਹਰਿਮੰਦਰ ਸਾਹਿਬ ਨੂੰ ਜਾ ਰਹੇ ਹਾਂ। ਅਸੀਂ ਮਾਰਕੀਟ ਦੇ ਅੰਦਰ ਪਹੁੰਚ ਚੁੱਕੇ ਹਾਂ। ਗੱਡੀ ਪਾਰਕ ਕਰਕੇ ਸਾਰੇ ਬੰਦੇ ਤੁਰੇ ਜਾਂਦੇ ਆ, ਨਾਲ ਫੈਮਿਲੀ ਮੈਂਬਰ। ਤੇ ਅੱਜ ਗੁਰਪੁਰਬ ਹੈ, ਗੁਰੂ ਤੇਗ ਬਹਾਦਰ ਜੀ ਦਾ ਜਨਮ ਦਿਹਾੜਾ। ਤੇ ਇਸ ਟਾਈਮ ਹਰਿਮੰਦਰ ਸਾਹਿਬ ਦੇ ਵਿੱਚ ਦੇਖੋ ਆਤਿਸ਼ਬਾਜ਼ੀ ਹੋ ਰਹੀ ਹੈ, ਦੀਪਮਾਲਾ ਕਰ ਰਹੇ ਆ। ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਸੀਸ ਮਹਿਲ ਵਿਖੇ ਜਨਮ ਹੋਇਆ ਸੀ। ਤੇ ਹੁਣ ਆਪਾਂ ਡਿਊਟੀ ਰਾਹੀਂ ਸਾਰੀ ਫੈਮਿਲੀ ਅੰਦਰ ਐਂਟਰ ਕਰ ਰਹੇ ਹਾਂ। ਸਾਹਮਣੇ ਤੁਸੀਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਨਾਲੇ ਨਮਸਕਾਰ ਵੀ ਕਰਿਓ। ਦੇਖੋ ਕਿਆ ਰਾਤ ਦਾ ਟਾਈਮ ਹੈ, ਜਦੋਂ ਅਸੀਂ ਉੱਥੇ ਪਹੁੰਚੇ ਹਾਂ, ਰਾਤ ਦਾ ਟਾਈਮ ਹੈ। ਤੇ ਆਤਿਸ਼ਬਾਜ਼ੀ, ਦੀਪਮਾਲਾ, ਲਾਈਟਿੰਗ ਹੋਈ ਪਈ ਆ। ਤੇ ਇੰਨੀਆਂ ਖੁਸ਼ੀਆਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਨਮ ਦਿਹਾੜੇ ਤੇ ਵਰਤ ਰਹੀਆਂ। ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਕਿਲ੍ਹਾ ਗੋਬਿੰਦਗੜ੍ਹ, ਜੋ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਣਿਆ ਹੋਇਆ। ਤੇ ਇਹ ਕਿਲ੍ਹਾ welcome ਕੀਤਾ ਇਹਨਾਂ ਨੇ, ਜੀ ਆਇਆਂ ਨੂੰ ਮੂਹਰੇ ਲਿਖਿਆ ਹੋਇਆ, ਆਪਾਂ ਸਾਰਿਆਂ ਨੇ ਪੜ੍ਹਿਆ। ਤੇ ਇਹ ਕਿਲ੍ਹਾ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦਾ ਹੀ ਹੈ ਤੇ ਉਹਨਾਂ ਦੇ ਟਾਈਮ ਦਾ ਹੀ ਇਹ ਕਿਲ੍ਹਾ ਬਣਿਆ ਹੋਇਆ ਹੈ। ਤੇ ਜਦੋਂ ਮੁਗਲ ਸੰਗਤਾਂ ਨੂੰ ਤੰਗ ਕਰਦੇ ਹੁੰਦੇ ਸੀ ਤਾਂ ਲਾਹੌਰ ਜਾ ਕੇ ਇਹਨਾਂ ਨੇ ਬੇਨਤੀ ਕਰੀ। ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਲਾਹੌਰ ਸੀਗਾ, ਰਾਜਧਾਨੀ। ਤਾਂ ਮਹਾਰਾਜ ਸਾਹਿਬ ਨੇ ਸੰਗਤਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਆ ਕੇ ਇਸ ਕਿਲ੍ਹੇ ਪਰ ਆਪਣਾ ਚੜ੍ਹਾਈ ਕਰੀ ਅਤੇ ਕਿਲ੍ਹਾ ਫਤਿਹ ਕੀਤਾ, ਜਿੱਤ ਪ੍ਰਾਪਤ ਕੀਤੀ। ਕਿਲ੍ਹਾ ਗੋਬਿੰਦਗੜ੍ਹ ਇਹਦਾ ਨਾਮ ਹੈ। 300 ਰੁਪਈਆ ਇਹਦੀ ਟਿਕਟ ਹੈ ਤੇ ਤੁਹਾਡਾ ਸਿਕਿਉਰਿਟੀ ਚੈੱਕ ਵੀ ਕਰਨਾ ਪੈਂਦਾ ਦੋਸਤੋ। ਇੱਥੇ ਸਿਕਿਉਰਿਟੀ ਚੈੱਕ ਕਰਾਉਂਦੇ ਆ, ਕੋਈ ਕੈਮਰਾ ਵਗੈਰਾ ਕੋਈ ਚੀਜ਼ ਨਹੀਂ ਲਿਜਾਣ ਦਿੰਦੇ ਅੰਦਰ, ਸਿਰਫ ਤੁਸੀਂ ਮੋਬਾਇਲ ਦੇ ਜ਼ਰੀਏ ਹੀ ਵੀਡੀਓ ਬਣਾ ਸਕਦੇ ਆ। ਕਿਆ ਵਧੀਆ ਕੰਧਾਂ 'ਤੇ ਪੇਂਟਿੰਗ ਹੈ। ਕਈ ਗੇਟ ਬਣੇ ਹੋਏ ਆ ਇਹਦੇ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਕਈ ਗੇਟ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਅਤੇ ਤੁਸੀਂ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਦੱਸਿਓ। ਇਹ ਦੇਖੋ, ਸਿੰਘਾਂ ਦੇ ਸਟੈਚੂ ਲੱਗੇ ਹੋਏ ਆ ਮੂਹਰੇ। ਤੇ ਲਾਈਕ ਸ਼ੇਅਰ ਕਰਕੇ ਵੀ ਤੁਸੀਂ ਜ਼ਰੂਰ ਦੱਸਿਓ, ਸਾਨੂੰ ਕਮੈਂਟ ਕਰਕੇ ਦੱਸਿਓ ਕਿ ਅੱਗੇ ਵਾਸਤੇ ਅਸੀਂ ਤੁਹਾਨੂੰ ਕਿੱਦਾਂ ਦੇ ਟੂਰ ਪ੍ਰੋਗਰਾਮ ਦਿਖਾ ਸਕੀਏ, ਤਾਂ ਕਿ ਵੱਖ-ਵੱਖ ਤਰ੍ਹਾਂ ਦੀ ਸੈਰ ਤੁਹਾਡੇ ਸਾਹਮਣੇ ਰੱਖ ਸਕੀਏ। ਅਤੇ ਤੁਸੀਂ ਦੇਖ ਸਕਦੇ ਹੋ, ਬਹੁਤ ਮੀਨਾਕਾਰੀ ਕਰੀ ਹੋਈ ਹੈ, ਪੁਰਾਣੀਆਂ ਇੱਟਾਂ ਦਾ ਇਹ ਕਿਲ੍ਹਾ ਬਣਿਆ ਹੋਇਆ। ਸਾਰੀ ਫੈਮਿਲੀ ਸਾਡੀ ਜਾ ਰਹੀ ਹੈ ਤੇ ਇੰਜੋਏ ਕਰਦੇ ਆ। ਹੋਰ ਵੀ ਆਡੀਅੰਸ ਕਾਫੀ ਇਸ ਕਿਲ੍ਹੇ ਦੇ ਵਿੱਚ ਐਂਟਰ ਹੋਈ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ।
ਉਹ ਗਿਰ ਗਈ। ਉਹ ਗਿਰ ਗਈ, ਮਤਲਬ ਫੋਟੋ ਗਿਰ ਗਈ। ਦੇਖ ਲਈ, ਦੇਖ ਲਈ। ਓ ਸਹਿਜ, ਆ ਜਾ ਬੇਟੇ, ਧਰਤੀ ਪਰੇ ਠੀਕ ਆ, ਤੂੰ ਆ ਜਾ। ਆ ਜਾ, ਤੂੰ ਵੀ ਠੀਕ ਆ। ਧਾਰਾਂ ਧੂਰਾਂ ਵੀ ਕੱਢਣੀਆਂ ਕੱਲ੍ਹ ਨੂੰ।
ਹਾਂਜੀ ਦੋਸਤੋ, ਇਹ ਮੁੱਖ ਗੇਟ ਹੈ ਕਿਲ੍ਹੇ ਦਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਕਈ ਗੇਟ ਬਣੇ ਹੋਏ ਆ। ਇਹ ਹੈ ਅੰਦਰ ਜਾ ਕੇ ਕਿਲ੍ਹਾ ਬਹੁਤ ਲੰਬਾ ਚੌੜਾ ਹੈ, ਇੱਥੇ ਤੁਰਨੇ ਨੂੰ ਵੀ ਲਗਭਗ ਘੰਟਾ 2 ਘੰਟੇ ਲੱਗ ਸਕਦੇ ਆ, ਲੱਗ ਜਾਂਦੇ ਆ। ਤੇ ਇਹ ਦੇਖੋ ਪਗੜੀਆਂ ਦਾ, ਅਲੱਗ-ਅਲੱਗ ਤਰ੍ਹਾਂ ਦੀਆਂ ਪਗੜੀਆਂ, ਇੱਥੇ ਕਿੰਨੀ ਕਿਸਮ ਦੀ ਪਗੜੀ ਬੰਨ੍ਹ ਹੁੰਦੀ ਹੈ ਇੱਥੇ ਤੁਸੀਂ ਦੇਖ ਸਕਦੇ ਹੋ। ਇਹ ਕਲਚਰ ਦਿਖਾਇਆ ਗਿਆ ਸਟੈਚੂ ਬਣਾ ਕੇ ਪੰਜਾਬੀਆਂ ਦੀਆਂ ਇਹ ਤਰ੍ਹਾਂ ਤਰ੍ਹਾਂ ਦੀਆਂ ਪਗੜੀਆਂ, ਗੋਲ ਪਗੜੀਆਂ, ਪਟਿਆਲਾ ਸ਼ਾਹੀ ਪਗੜੀਆਂ, ਤੇ ਕਲਰ ਵੀ ਬਹੁਤ ਪਿਆਰੇ ਲੱਭ ਕੇ ਇਹਨਾਂ ਨੇ ਪਗੜੀਆਂ 'ਤੇ ਲਾਏ। ਤੁਰਲੇ ਵਾਲੀ ਪਗੜੀ ਬੰਨ੍ਹੀ ਹੋਈ ਆ, ਦੇਖੋ ਆ ਬੱਚਿਆਂ ਦੇ ਪਟਕਾ ਬੰਨ੍ਹ ਕੇ ਛੋਟੇ ਬੱਚੇ ਨੇ ਪਗੜੀ ਬੰਨ੍ਹੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਦੇਖੋ ਲੇਡੀਜ਼ ਦਾ ਸਟੈਚੂ ਬਣਾਇਆ ਹੋਇਆ, ਕਿਵੇਂ ਪੁੱਠੀ ਬੁੱਕਲ ਮਾਰ ਕੇ ਉਹਨਾਂ ਨੂੰ ਚੁੰਨੀ ਬਣਾਇਆ ਹੋਇਆ, ਇਹ ਗੇਮ ਕਰਦੇ ਆ ਪਟਕੇ ਬੰਨ੍ਹ ਕੇ। ਸੋ ਬਹੁਤ ਵਧੀਆ ਕਲਚਰ ਦਿਖਾਇਆ ਗਿਆ ਇਹਦੇ ਵਿੱਚ ਤਿਆਰ ਕਰਕੇ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਵੀ ਬਹੁਤ ਵਧੀਆ ਲੱਗੇਗਾ ਇਹ ਜਿਹੜਾ ਸਾਡਾ ਬਲੌਗ ਹੈ, ਤੁਹਾਨੂੰ ਬਹੁਤ ਵਧੀਆ ਲੱਗੇ। ਤੁਸੀਂ ਪੜ੍ਹ ਸਕਦੇ ਹੋ ਵੀਡੀਓ ਰੋਕ ਕੇ, ਤੁਸੀਂ ਸਿੱਖ ਅਤੇ ਦਸਤਾਰਾਂ ਪਗੜੀਆਂ ਜ਼ਰੂਰ ਪੜ੍ਹਨਾ, ਇਹ ਸਾਰਾ ਵੀਡੀਓ ਰੋਕ ਕੇ ਜ਼ਰੂਰ ਪੜ੍ਹਨਾ ਇਹਦੇ ਬਾਰੇ, ਕਿਉਂਕਿ ਪਗੜੀ ਸਾਡੇ ਦੇਸ਼ ਦੀ ਸ਼ਾਨ ਹੈ, ਸਾਡੇ ਪੰਜਾਬ ਦੀ ਸ਼ਾਨ ਹੈ। ਉਹ ਵਾਹ ਵੀ ਵਾਹ, ਦੇਖੋ ਕਿਆ ਰੰਗ ਭਰੇ ਆ ਪਗੜੀਆਂ ਦੇ ਅੰਦਰ, ਕਿਆ ਵਧੀਆ ਚੀਜ਼ ਦਿਖਾਈ ਗਈ ਹੈ। ਦੇਖੋ ਵਾਹ ਵੀ ਵਾਹ, ਕਿਆ ਕਮਾਲ ਆ, ਬਾ ਕਮਾਲ ਚੀਜ਼ਾਂ ਨੇ। ਇਹ ਦੇਖੋ ਨਿਹੰਗ ਸਿੰਘ ਬਾਣੇ ਦੇ ਵਿੱਚ ਨੀਲੇ ਚੋਲੇ ਪਾ ਕੇ ਸਿੰਘਾਂ ਨੇ, ਇਹ ਬਾਜ਼ਾਰ ਵੀ ਬਣਿਆ ਹੋਇਆ ਇਹਦੇ ਅੰਦਰ, ਇਹਦੇ ਅੰਦਰ ਇੱਕ ਛੋਟੀ ਮਾਰਕੀਟ ਵੀ ਬਣੀ ਹੋਈ ਆ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਕੱਪੜੇ ਇਹਨਾਂ ਨੇ ਟੰਗੇ ਹੋਏ ਆ। ਇੱਥੇ ਆਪਾਂ ਸ਼ਾਪਿੰਗ ਵੀ ਕਰ ਸਕਦੇ ਹਾਂ, ਸ਼ਾਪਿੰਗ ਕੰਪਲੈਕਸ ਬਣਿਆ ਹੋਇਆ।
ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਇਹ ਚੀਜ਼ਾਂ। ਇੱਥੇ ਦੋਸਤੋ ਇੱਕ ਸ਼ੋਅ ਦਿਖਾਇਆ ਜਾਂਦਾ, ਇਹ ਸ਼ੋਅ ਬਹੁਤ ਵਧੀਆ, ਪਰ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ। ਅਸੀਂ ਦੋਸਤੋ ਤੁਹਾਨੂੰ ਸ਼ੋਅ ਨਹੀਂ ਦਿਖਾ ਸਕੇ ਕਿਉਂਕਿ ਸ਼ੋਅ ਅਲਾਊਡ ਨਹੀਂ ਹੈਗਾ। ਇਹ ਤੁਸੀਂ ਭੰਗੜੇ ਦਾ ਆਨੰਦ ਮਾਣਿਆ, ਪੰਜਾਬੀ ਭੰਗੜਾ। ਦੇਖੋ, ਢੋਲ ਦੀ ਤਾਲ ਤੇ ਭੰਗੜਾ ਪੈ ਰਿਹਾ। ਤੁਸੀਂ ਸਾਰਿਆਂ ਨੇ ਦੇਖਿਆ ਤੇ ਆਨੰਦ ਮਾਣਿਆ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸ੍ਰੀ ਚਮਕੌਰ ਸਾਹਿਬ ਵਾਲੇ, ਪੰਜਾਬੀ ਦੇ ਵਿੱਚ ਲਿਖ ਕੇ ਸ੍ਰੀ ਚਮਕੌਰ ਸਾਹਿਬ ਵਾਲੇ ਸਾਡੇ ਚੈਨਲ ਦਾ ਨਾਮ ਹੈ। ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਵੀ ਕਰਿਓ। Thank you.